ਪੜ੍ਹਿਆ ਗਿਆ ਹੈ, ਜਾ ਤੂੰ ਮੇਰੇ ਵੱਲ ਹੈ। ਮਾਲਕ ਤੇ ਸਾਰਿਆਂ ਵੱਲ ਹੀ ਹੈ, ਅਸੀਂ ਨਹੀਂ ਉਹਦੇ ਵੱਲ ਹੁੰਦੇ। ਸਭਨਾ ਉੱਪਰ ਨਦਰ ਪ੍ਰਭ ਤੇਰੀ, ਕਿਸੇ ਥੋੜੀ ਕਿਸੇ ਘਨੇਰੀ। ਕਹਿੰਦੇ ਨਜ਼ਰ ਉਹਦੀ ਸਾਰਿਆਂ ਤੇ, ਸਾਰੇ ਉਹਦੀ ਨਜ਼ਰ ਵਿੱਚ ਹੀ ਹੈ, ਪਰ ਅਸੀਂ ਆਪਣੇ ਵਿਜ਼ਨ ਦੇ ਥਰੂ ਉਹਦੀ ਨਜ਼ਰ ਤੋਂ ਬਾਹਰ ਹੋ ਜਾਂਦੇ ਹਾਂ, ਅਸੀਂ ਉਹਨੂੰ ਗੈਰ ਹਾਜ਼ਰ ਕਰ ਦਿੰਦੇ ਹਾਂ। ਹੁਣੇ ਪਹਿਲਾਂ ਲੰਗਰ ਦੀ ਵੀ ਗੱਲ ਕਰਕੇ ਹਟੇ ਮਹਾਂਪੁਰਖਾਂ ਦੇ ਸਮੇਂ ਦੀ। ਇਹ ਲੰਗਰ ਤੇ ਗੁਰੂ ਨਾਨਕ ਸਾਹਿਬ ਜੀ ਤੋਂ ਹੀ ਚੱਲ ਪਏ। ਸਤਿਗੁਰਾਂ ਨੇ ਚੂਹੜਕਾਣੇ ਨਗਰ ਦੇ ਬਾਹਰ ਬਾਹਰ ਇਹ ਲੰਗਰ ਆਰੰਭ ਕੀਤੇ। ਉਸ ਅਸਥਾਨ ਉੱਤੇ ਜਦੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਗਏ ਸੀ, ਹੁਣ ਉੱਥੇ ਸਾਧੂਆਂ ਦਾ ਟੋਲਾ ਸੀ ਆਇਆ ਹੋਇਆ। ਉਹਨਾਂ ਦੇ ਮੁਖੀ ਦਾ ਨਾਮ ਸੀ ਸੰਤ ਰੇਣ। ਕੁਝ ਸੇਵਕ ਨਵੇਂ-ਨਵੇਂ ਬਣੇ, ਉਹ ਕਹਿੰਦੇ ਅਸੀਂ ਤੁਹਾਡੇ ਮੁਰੀਦ ਬਣ ਜਾਵਾਂਗੇ, ਪਰ ਕਿਰਪਾ ਕਰਕੇ ਸਾਨੂੰ ਦੱਸਣਾ ਕਰੋ ਕਿ ਤੁਹਾਨੂੰ ਰੱਬ ਮਿਲ ਗਿਆ? ਤੁਸੀਂ ਭੇਖ ਧਾਰਨ ਕਰ ਲਿਆ, ਬਾਣਾ ਧਾਰਨ ਕਰ ਲਿਆ, ਸਾਧੂਆਂ ਵਾਲਾ, ਉਦਾਸੀਆਂ ਵਾਲਾ, ਵੈਰਾਗੀਆਂ ਵਾਲਾ, ਕੀ ਰੱਬ ਮਿਲ ਗਿਆ? ਹੁਣ ਉਹ ਵੀ ਅੱਗੋਂ ਸੱਚੇ ਸੀ, ਸਾਡੇ ਵਰਗਾ ਹੁੰਦਾ ਤਾਂ ਝੂਠਾ ਹੀ ਕਹਿ ਦੇਣਾ ਸੀ, ਹਾਂ ਅਸੀਂ ਮਿਲੇ ਹੋਏ ਹਾਂ, ਕਮਾਲ ਹੈ। ਕਹਿੰਦੇ ਸੋਈ ਅਜਾਨ ਕਹੇ ਮੈਂ ਜਾਣਾ, ਜਾਣਨ ਹਾਰ ਨਾ ਛਾਨਾ। ਰਹੀਮ ਕਵੀ ਹੋਇਆ, ਕਹਿੰਦੇ ਰਹਿਮਨ ਬਾਤ ਅਗੰਮ ਕੀ, ਕਹਿਨ ਸੁਣਨ ਕੀ ਨਾਹੀ। ਕਹਿੰਦੇ ਕਹਿਣ ਕਥਨ ਦੀ ਗੱਲ ਹੀ ਨਹੀਂ। ਜੋ ਜਾਣੈ ਸੋ ਕਹੈ ਨਾਹੀ, ਕਹੈ ਸੋ ਜਾਣੈ ਨਾਹੀ। ਜਿਹੜਾ ਕਹਿੰਦਾ ਹੈ ਕਿ ਮੈਂ ਜਾਣ ਲਿਆ, ਉਹ ਅਸਲ ਵਿੱਚ ਜਾਣਿਆ ਹੀ ਨਹੀਂ, ਤੇ ਜਿਹਨੇ ਜਾਣ ਲਿਆ ਉਹ ਕਹਿਣ ਜੋਗਾ ਰਹਿੰਦਾ ਹੀ ਨਹੀਂ। ਹੁਣ ਉਹ ਸੱਚੇ ਸਨ, ਉਹ ਕਹਿੰਦੇ ਵੀ ਨਹੀਂ, ਰੱਬ ਨਹੀਂ ਮਿਲਿਆ। ਉਹ ਕਹਿੰਦੇ, ਉਹਨੇ ਤਾਅਨਾ ਮਾਰਿਆ ਅੱਗੋਂ, ਕਹਿੰਦਾ ਫਿਰ ਬਾਣਾ ਕਿਉਂ ਪਾਇਆ? ਐਵੇਂ ਇੰਨੇ ਸਾਧਾਂ ਦਾ ਟੋਲਾ ਨਾਲ ਲਈ ਫਿਰਦਾ, ਸੰਤ ਰੇਣ ਨੂੰ ਆਖਦੇ। ਹੁਣ ਗੱਲ ਬੜੀ ਮਨ ਨੂੰ ਠੇਸ ਲੱਗੀ। ਕਹਿੰਦੇ ਲੈ ਫਿਰ ਇੱਥੇ ਹੁਣ ਬੈਠੇ ਹਾਂ ਅਸੀਂ ਦ੍ਰਿੜ ਨਿਸ਼ਚੇ ਦੇ ਨਾਲ, ਓਨਾ ਚਿਰ ਅੰਨ ਗ੍ਰਹਿਣ ਨਹੀਂ ਕਰਨਾ, ਹੁਣ ਰੱਬ ਹੀ ਆ ਕੇ ਅੰਨ ਗ੍ਰਹਿਣ ਕਰਾਏਗਾ, ਭੋਜਨ ਛਕਾਏਗਾ ਤੇ ਛਕਾਂਗੇ, ਨਹੀਂ ਤੇ ਹੁਣ ਭੋਜਨ ਨਹੀਂ ਛਕਣਾ। ਹੁਣ ਪ੍ਰਣ ਕਰਕੇ ਬੈਠ ਗਿਆ। ਜਿਹੜੇ ਮੇਰੇ ਵਰਗੇ ਸਨ ਨਾਲ ਦੇ, ਉਹ ਕਹਿੰਦੇ ਲੈ ਬਈ ਬਾਬੇ ਨੇ ਹੁਣ ਸਾਨੂੰ ਵੀ ਭੁੱਖਾ ਮਾਰਨਾ।
ਤੇ ਹੁਣ ਇੱਕ ਦਿਨ ਬਤੀਤ ਹੋਇਆ, ਹੁਣ ਸਾਰੇ ਮੇਰੇ ਵਰਗੇ ਦੇਖਣ, ਕਿਉਂਕਿ ਤੈਨੂੰ ਨਾਮ ਦੀ ਖੁਮਾਰੀ, ਮੈਨੂੰ ਭੁੱਖ ਦੀ ਬਿਮਾਰੀ। ਤੇ ਇੱਕ ਦਿਨ ਬਤੀਤ ਹੋ ਗਿਆ, ਦੂਜਾ ਦਿਨ ਜਾ ਰਿਹਾ ਹੈ। ਇਧਰੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਉਹਨੇ ਦ੍ਰਿੜ ਸੰਕਲਪ ਲਿਆ ਕਿ ਰੱਬ ਮੈਨੂੰ ਆਪ ਭੋਜਨ ਛਕਾਏਗਾ ਤਾਂ ਛਕਣਾ, ਨਹੀਂ ਤੇ ਮੈਂ ਛਕਣਾ ਨਹੀਂ। ਮੇਰੇ ਆਪ ਮੁਖ ਵਿੱਚ ਪਾਵੇਗਾ ਤਾਂ ਛਕਾਂਗਾ। ਹੁਣ ਰੱਬ ਨੂੰ ਮਿਲੇ ਬਿਨਾਂ ਜਾਣਾ ਨਹੀਂ ਇੱਥੋਂ, ਇੱਥੇ ਹੀ ਸਵਾਸ ਤਿਆਗ ਦਿਆਂਗਾ ਪਰ ਜਾਵਾਂਗਾ ਨਹੀਂ। ਪੱਕਾ ਸੰਕਲਪ ਲੈ ਲਿਆ। ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨਾਲ ਭਾਈ ਮਰਦਾਨਾ ਜੀ ਨੇ ਪਿਤਾ ਜੀ ਦੇ ਦਿੱਤੇ ਹੋਏ 20 ਰੁਪਈਏ ਉਹਨਾਂ ਦੀ ਰਸਦ ਲਈ। ਰਸਦ ਲੈ ਕੇ ਹੁਣ ਪਤਾ ਲੱਗਿਆ ਕਿ 2-3 ਦਿਨ ਹੋ ਗਏ ਸਾਧੂ ਬੈਠਿਆਂ ਨੂੰ, ਇੱਥੇ ਬੈਠੇ ਨੇ, ਇਹਨਾਂ ਨੇ ਕੁਝ ਛਕਿਆ ਨਹੀਂ। ਮਨ 'ਚ ਆਈ ਵੀ ਚਲੋ ਆਪਾਂ ਛਕਾ ਦਿੰਨੇ ਆਂ। ਹੁਣ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨਾਲ ਭਾਈ ਮਰਦਾਨਾ ਜੀ ਨੇ ਤੇ ਨੇੜੇ ਜਾ ਕੇ ਹੁਣ ਭੋਜਨ ਤਿਆਰ ਕਰਨਾ ਆਰੰਭ ਕਰ ਦਿੱਤਾ। ਹੁਣ ਖੁਸ਼ਬੂ ਤੇ ਆਉਣੀ ਹੈ ਸਾਰਿਆਂ ਨੂੰ, ਆਹ ਦਰਵਾਜ਼ਾ ਖੋਲ੍ਹੋ, ਸਾਨੂੰ ਵੀ ਆਉਣ ਲੱਗ ਪੈਣੀ ਹੈ। ਤੇ ਜਦੋਂ ਖੁਸ਼ਬੂ ਆਉਣੀ ਸ਼ੁਰੂ ਹੋਈ, ਕਹਿੰਦੇ ਕੌਣ ਹੈ ਜਿਹੜਾ ਸਾਡੇ ਸੰਕਲਪ ਨੂੰ ਤੋੜ ਰਿਹਾ ਹੈ? ਤੇ ਇਹਨੂੰ ਪਤਾ ਨਹੀਂ ਸਾਡੇ ਮੁਖੀ ਦਾ ਗੁੱਸਾ ਕਿੰਨਾ ਵੱਡਾ ਹੈ। ਪਰ ਉਹਨਾਂ ਨੂੰ ਪਤਾ ਨਹੀਂ ਗੁਰੂ ਨਾਨਕ ਸਾਹਿਬ ਕਿੰਨੇ ਵੱਡੇ ਨੇ। ਹੁਣ ਐਸੀ ਖੇਡ ਵਰਤੀ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਥਾਲ ਪਰੋਸ ਲਿਆ। ਤੇ ਜਿਸ ਵੇਲੇ ਥਾਲ ਪਰੋਸਿਆ ਤੇ ਉਸ ਥਾਲ ਨੂੰ ਪਰੋਸ ਕੇ ਸਾਹਮਣੇ ਲੈ ਗਏ। ਹੁਣ ਉਹਨੇ ਸੰਕਲਪ ਲਿਆ ਸੀ ਵੀ ਰੱਬ ਛਕਾਏਗਾ ਤੇ ਤਾਂ ਛਕਾਂਗਾ। ਤੇ ਉਹਨੇ ਗੁਰੂ ਨਾਨਕ ਸਾਹਿਬ ਜੀ ਨੇ ਇੱਕ ਬੁਰਕੀ ਤੋੜੀ, ਤੋੜ ਕੇ ਮੁਖ ਵੱਲ ਕੀਤੀ। ਉਹਨੇ ਅੱਗੋਂ ਏਦਾਂ ਮੁਖ ਦੂਜੇ ਪਾਸੇ ਨੂੰ ਕਰ ਲਿਆ। ਗੁਰੂ ਨਾਨਕ ਸਾਹਿਬ ਜੀ ਮੁਸਕਰਾਉਣ ਲੱਗ ਪਏ, ਬੁਰਕੀ ਉਧਰਲੇ ਪਾਸੇ ਕਰ ਲਈ। ਉਹਨੇ ਫਿਰ ਇੱਧਰ ਨੂੰ ਮੂੰਹ ਘੁਮਾ ਲਿਆ, ਜਿਵੇਂ ਬੱਚੇ ਘੁਮਾਉਂਦੇ ਨੇ, ਇੱਧਰ ਨੂੰ ਮੂੰਹ ਘੁਮਾ ਲਿਆ। ਗੁਰੂ ਨਾਨਕ ਸਾਹਿਬ ਨੇ ਉਧਰ ਨੂੰ ਬੁਰਕੀ ਕੀਤੀ, ਉਹਨੇ ਫਿਰ ਦੂਜੇ ਪਾਸੇ ਘੁਮਾ ਲਿਆ। ਫਿਰ ਗੁਰੂ ਨਾਨਕ ਸਾਹਿਬ ਜੀ ਨੇ ਬਚਨ ਕੀਤੇ, ਕਹਿਣ ਲੱਗੇ, ਪਿਆਰਿਆ, ਸੰਕਲਪ ਲੈ ਕੇ ਬੈਠ ਗਿਆ, ਹੁਣ ਜੇ ਛਕਾਉਣ ਆ ਗਿਆ ਤੇ ਤੂੰ ਛਕਦਾ ਨਹੀਂ। ਜਦੋਂ ਇਹ ਦਿਲ ਦੀ ਗੱਲ ਬੁੱਝ ਲਈ ਤੇ ਬਸ ਵੇਖਦਾ ਹੀ ਰਹਿ ਗਿਆ ਗੁਰੂ ਨਾਨਕ ਸਾਹਿਬ ਜੀ ਵੱਲ। ਚਰਨਾਂ ਤੇ ਨਮਸਕਾਰ ਕਰ ਦਿੱਤੀ। ਕਹਿੰਦੇ ਹੁਣ ਰੱਬ ਆਪ ਛਕਾਉਣ ਲਈ ਆਇਆ। ਤੇ ਉਹ 20 ਰੁਪਈਏ ਦਾ ਲੰਗਰ ਲੱਗਿਆ, ਅੱਜ ਤੱਕ ਲੰਗਰ ਚੱਲਦਾ ਆ ਰਿਹਾ ਹੈ। ਅੱਜ ਤੱਕ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਤੇ ਪਰਖ ਵੀ ਹੁੰਦੀ ਰਹੀ ਲੰਗਰ ਦੀ। ਬੜਿਆਂ ਨੇ ਲੰਗਰ ਲਗਾਏ ਸੰਗਤਾਂ ਦੇ ਲਈ, ਉਹਨਾਂ ਵਿੱਚੋਂ ਜਿਹੜਾ ਪ੍ਰਵਾਨ ਚੜ੍ਹਿਆ ਉਹ ਭਾਈ ਨੰਦ ਲਾਲ ਜੀ ਦਾ ਲੰਗਰ ਸੀ।
ਕਿਉਂਕਿ ਭਾਈ ਨੰਦ ਲਾਲ ਜੀ ਹਰ ਸਮੇਂ ਅੱਧੀ ਰਾਤ ਨੂੰ ਕੋਈ ਲੋੜਵੰਦ ਆ ਗਿਆ, ਉਹਨੂੰ ਮੋੜਨਾ ਨਹੀਂ, ਜੋ ਹੈ ਬਸ ਛਕਾ ਦੇਣਾ। ਕਹਿੰਦੇ ਮੰਗਣ ਗਿਆ ਮਰ ਗਿਆ, ਮਰ ਕੇ ਮੰਗਣ ਜਾਹੇ, ਉਦੋਂ ਪਹਿਲਾਂ ਉਹ ਮਰੇ ਜੋ ਹੁੰਦਿਆਂ ਮੁੱਕਰ ਜਾਏ। ਜਿਹੜਾ ਹੁੰਦਿਆਂ ਮੁੱਕਰ ਜਾਂਦਾ ਹੈ, ਉਹ ਪਹਿਲਾਂ ਮਰ ਜਾਂਦਾ ਹੈ। ਹੁਣ ਸਤਿਗੁਰੂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਸਾਰੇ ਸਿੱਖਾਂ ਨੂੰ ਇਹ ਬਚਨ ਕੀਤਾ ਅਨੰਦਪੁਰ ਦੇ ਵਿੱਚ, ਪਿਆਰਿਓ, ਜੇ ਲੰਗਰ ਦੀ ਸੇਵਾ ਕਰਨੀ ਹੈ ਨਾ, ਭਾਈ ਨੰਦ ਲਾਲ ਤੋਂ ਸਿੱਖੋ। ਜਿਸ ਦਿਨ ਆਏ ਸਨ ਉਸ ਦਿਨ ਕੀ ਸੀ ਤੇ ਅੱਜ ਕੀ ਹੈ? ਤੇ ਸਾਰੇ ਕਹਿੰਦੇ, ਸੱਚੇ ਪਾਤਸ਼ਾਹ, ਤੁਸੀਂ ਬੁਲਾ ਕੇ ਦੱਸੋ ਕਿਵੇਂ ਕਰਨੀ ਚਾਹੀਦੀ ਹੈ ਸੇਵਾ। ਭਾਈ ਨੰਦ ਲਾਲ ਜੀ ਨੇ ਕੀ ਬੇਨਤੀ ਕੀਤੀ? ਕਹਿੰਦੇ, ਸੱਚੇ ਪਾਤਸ਼ਾਹ, ਮੈਂ ਕਿੱਥੇ ਸੇਵਾ ਕਰਨ ਜੋਗਾ, ਮੇਰੇ 'ਚ ਸਮਰੱਥਾ ਹੀ ਨਹੀਂ ਸੇਵਾ ਕਰਨ ਦੀ। ਇਹ ਤੁਸੀਂ ਸੇਵਾ ਲੈ ਰਹੇ ਹੋ ਤਾਂ ਕਰ ਰਿਹਾ, ਨਹੀਂ ਤੇ ਮੇਰੇ ਵਿੱਚ ਸਮਰੱਥਾ ਨਹੀਂ ਮੈਂ ਸੇਵਾ ਕਰ ਸਕਾਂ। ਨਹੀਂ ਤੇ ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਦਾ। ਮੈਂ ਤੇ ਔਰੰਗਜ਼ੇਬ ਦੇ ਦਰ ਤੋਂ ਠੋਕਰਾਂ ਖਾਂਦਾ ਹੋਇਆ ਤੁਹਾਡੇ ਦਰ ਤੇ ਆਇਆ ਸਾਂ। ਮੇਰੇ ਵਿੱਚ ਮਾਣ ਬੜਾ ਸੀ, ਮੈਂ ਅਧਿਆਪਕ ਬੜਾ, ਮੇਰੇ ਕੋਲ ਵਿਦਿਆ ਬੜੀ ਹੈ ਅਰਬੀ, ਫਾਰਸੀ, ਸੰਸਕ੍ਰਿਤ ਦੀ। ਪਰ ਸੱਚੇ ਪਾਤਸ਼ਾਹ, ਕੋਈ ਪੰਜਾਬ ਹਿੰਦੁਸਤਾਨ ਦਾ ਕੋਈ ਦਰ ਨਹੀਂ ਸੀ ਜਿਹੜਾ ਮੈਨੂੰ ਸੰਭਾਲ ਲੈਂਦਾ, ਤੁਸੀਂ ਸੰਭਾਲਿਆ। ਤੇ ਮੈਨੂੰ ਤੇ ਸੇਵਾ ਕਰਨ ਦੀ ਜਾਚ ਵੀ ਨਹੀਂ ਸੀ, ਮੈਂ ਤੇ ਹੰਕਾਰ ਲੈ ਕੇ ਆਇਆ ਸਾਂ ਤੁਹਾਡੇ ਦਰ ਦੇ ਉੱਤੇ ਕਿ ਮੈਨੂੰ ਮੇਰੇ ਯੋਗਤਾ ਦੇ ਅਨੁਸਾਰ ਸੇਵਾ ਦਿਓ। ਪਰ ਸੱਚੇ ਪਾਤਸ਼ਾਹ, ਜਿਹੜਾ ਆਨੰਦ ਤੁਸੀਂ ਦਿੱਤਾ ਹੈ, ਜਿਹੜਾ ਰਸ ਤੁਸੀਂ ਦਿੱਤਾ ਹੈ, ਮੈਂ ਥੋੜ੍ਹੀ ਲਿਆ। ਇਹ ਸੇਵਾ ਤੁਸੀਂ ਲੈ ਰਹੇ ਹੋ ਸੱਚੇ ਪਾਤਸ਼ਾਹ, ਤੁਹਾਡੀ ਕਿਰਪਾ ਤੋਂ ਬਿਨਾਂ ਸੇਵਾ ਨਹੀਂ ਹੋ ਸਕਦੀ, ਤੁਹਾਡੀ ਰਹਿਮਤ ਤੋਂ ਬਿਨਾਂ ਸੇਵਾ ਨਹੀਂ ਹੋ ਸਕਦੀ। ਤੇਰਾ ਕੀਆ ਮੀਠਾ ਲਾਗੇ। ਆਹ ਰਜ਼ਾ ਵਿੱਚ ਰਹਿਣਾ ਮਿੱਠਾ ਲੱਗੇ, ਭਾਣੇ ਵਿੱਚ ਰਹਿਣਾ ਮਿੱਠਾ ਲੱਗੇ। ਆਓ ਸ਼ਬਦ ਪੜ੍ਹ ਕੇ ਫਿਰ ਆਪਾਂ ਸਮਾਪਤੀ ਵੱਲ ਨੂੰ ਵਧਣਾ ਹੈ। ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ। ਹਰਿ ਨਾਮ ਪਦਾਰਥ ਨਾਨਕ ਮੰਗੈ। ਹਰਿ ਨਾਮ ਪਦਾਰਥ ਨਾਨਕ ਮੰਗੈ, ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ। ਹਰਿ ਕਾ ਨਾਮ ਹਿਰਦੈ ਨਿਤ ਧਿਆਈ। ਸੰਗੇ ਸਾਥੀ ਸਗਲ ਤਰਾਈ। ਹਰਿ ਕਾ ਨਾਮ ਹਿਰਦੈ ਨਿਤ ਧਿਆਈ। ਸੰਗੇ ਸਾਥੀ ਸਗਲ ਤਰਾਈ, ਸੰਗੇ ਸਾਥੀ ਸਗਲ ਤਰਾਈ। ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ। ਨਾਮ ਪਦਾਰਥ ਨਾਨਕ ਮੰਗੈ। ਹਰਿ ਨਾਮ ਪਦਾਰਥ ਨਾਨਕ ਮੰਗੈ। ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ। ਗੁਰ ਮੇਰੇ ਸੰਗ ਸਦਾ ਹੈ ਨਾਲੇ। ਸਿਮਰ ਸਿਮਰ ਤਿਸ ਸਦਾ ਸਮਾਲੇ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ। ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ। ਹਰਿ ਨਾਮ ਪਦਾਰਥ ਨਾਨਕ ਮੰਗੈ, ਹਰਿ ਨਾਮ ਪਦਾਰਥ ਨਾਨਕ ਮੰਗੈ। ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ, ਮੀਠਾ ਲਾਗੈ, ਮੀਠਾ ਲਾਗੈ।
ਸੋ ਗੁਰੂ ਸਾਹਿਬ ਕਿਰਪਾ ਕਰਨ। ਬਹੁਤ ਪਿਆਰੇ ਵੀਰ ਗੁਰਸਿਮਰਨ ਸਿੰਘ ਜੀ ਆਏ ਹੋਏ ਨੇ, ਉਹਨਾਂ ਨੂੰ ਬੇਨਤੀ ਹੈ ਕਿ ਆ ਜਾਓ ਸਟੇਜ ਤੇ, ਇੱਕ ਸ਼ਬਦ ਦੀ ਹਾਜ਼ਰੀ ਤੁਸੀਂ ਵੀ ਲਗਾਓ, ਕਿਉਂਕਿ ਸਾਰਿਆਂ ਨੂੰ, ਜਿਨ੍ਹਾਂ ਕੋਲੇ ਕਲਾ ਹੈ, ਸਾਰਿਆਂ ਨੂੰ ਮੌਕਾ ਮਿਲਣਾ ਚਾਹੀਦਾ ਹੈ। ਇਹ ਗੋਦ ਗੁਰੂ ਦੀ ਸਾਰਿਆਂ ਲਈ ਹੈ। ਗੁਰੂ ਸਾਹਿਬ ਰਹਿਮਤ ਕਰਨ, ਸੇਵਾ ਕਰਦੇ ਆਂ, ਬਸ ਸੇਵਾ ਕਰਦੇ ਆਂ ਗੁਰੂ ਹੀ ਰਹਿ ਜਾਏ ਬਸ, ਬਾਕੀ ਸਾਰਾ ਕੁਝ ਖਤਮ ਹੋ ਜਾਏ, ਆਪਣੀ ਹੋਂਦ ਖਤਮ ਹੋ ਜਾਏ। ਗੁਰੂ ਸਾਹਿਬ ਰਹਿਮਤ ਕਰਨ, ਸਾਨੂੰ ਸਾਰਿਆਂ ਨੂੰ ਆਪਣੇ ਚਰਨਾਂ ਨਾਲ ਜੋੜੀ ਰੱਖਣ। ਅੱਜ ਚੁਪਹਿਰਾ ਸਾਹਿਬ ਵੀ ਆਰੰਭ ਹੋਣਾ ਹੈ। ਅੱਜ ਦਰਬਾਰ ਸਾਹਿਬ ਵਾਲੇ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਮਹਾਂਵੀਰ ਸਿੰਘ ਜੀ, ਜੋ ਤੰਤੀ